ਸੀਐਮ ਸਾਹਿਬ ਦੀ ਜਿਹੜੀ zero tolerance policy against drugs ਹੈ, ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਪੰਜ ਕਿਲੋ ਹੈਰੋਇਨ ਤੇ ਤਿੰਨ ਸਮਗਲਰ ਅਸੀਂ ਅਰੈਸਟ ਕੀਤੇ ਆ, ਜੋ ਕਿ ਕ੍ਰਾਸ ਬਾਰਡਰ ਤੇ ਫੋਰਨ ਬੇਸਡ ਹੈਂਡਲਰਸ ਨਾਲ ਜਿਹਦਾ ਬੈਕਗਰਾਉਂਡ ਹੈ। ਔਰ ਇਹ ਤਿੰਨੋਂ ਜਿਹੜੇ ਦੋਸ਼ੀ ਹੈ, ਹਰਪ੍ਰਤਾਪ ਏਲੀਅਸ ਹੈਪੀ, ਇਹ ਰੋੜਾ ਵਾਲੀ ਪਿੰਡ ਹੈ, ਥਾਣਾ ਰਮਦਾਸ, ਅੰਮ੍ਰਿਤਸਰ rural. Karandeep son of Surjit Singh, village Nangal Sohal, ਥਾਣਾ ਰਮਦਾਸ, ਅੰਮ੍ਰਿਤਸਰ rural. Jagpreet son of Anokh Singh, Dharamkot Randhawa, P S Dera Baba Nanak, police district Batala. ਜੇ ਆਪਾਂ ਇਹਨਾਂ ਦੀ ਏਜ ਪ੍ਰੋਫਾਈਲ ਤੇ ਕੰਮ ਦੀ ਗੱਲ ਕਰੀਏ, ਹਰਪ੍ਰਤਾਪ ਉਨੱਤੀ ਸਾਲ ਦਾ ਹੈ, ਬਾਰ੍ਹਵੀਂ ਪਾਸ ਹੈ, ਖੇਤੀ ਦਾ ਕੰਮ ਕਰਦਾ ਹੈ, ਪਰ ਇਹਦੇ ਖਿਲਾਫ ਪਹਿਲਾਂ ਵੀ ਇੱਕ ਮਾਈਨਿੰਗ ਐਕਟ ਦਾ ਪਰਚਾ ਦਰਜ ਹੈ ਰਮਦਾਸ ਦੇ ਵਿੱਚ। ਕਰਨਦੀਪ ਇੱਕੀ ਸਾਲ ਦਾ ਹੈ, ਬਾਰ੍ਹਵੀਂ ਪਾਸ ਹੈ, ਇਹ ਵੀ ਖੇਤੀ ਦਾ ਕੰਮ ਕਰਦਾ ਹੈ, ਕੋਈ ਪਹਿਲਾ ਮੁਕੱਦਮਾ ਨਹੀਂ ਹੈ। ਜਗਪ੍ਰੀਤ, ਇਹ ਦਸਵੀਂ ਪਾਸ ਹੈ, ਉੱਨੀ ਸਾਲ ਦਾ, ਪ੍ਰੀਵੀਅਸ ਕੇਸ ਨਹੀਂ ਕੋਈ, ਇਹ ਵੀ ਖੇਤੀਬਾੜੀ ਦਾ ਕੰਮ ਕਰਦਾ। ਤਿੰਨੋਂ ਦੋਸਤ ਨੇ। ਔਰ ਜੇ ਆਪਾਂ ਏਰੀਆ ਦੇਖੀਏ, ਦੇ ਨਾਲ ਐਡਜੋਇਨਿੰਗ ਹੈ, ਚਾਹੇ ਥਾਣੇ ਵੱਖ-ਵੱਖ ਨੇ, ਪਰ ਜਿੱਥੇ ਡੇਰਾ ਬਾਬਾ ਨਾਨਕ ਤੇ ਰਮਦਾਸ ਦੀ ਹੱਦ ਮਿਲਦੀ ਹੈ, ਉਸੇ ਨੇੜੇ ਤੇੜੇ ਦੇ ਰਹਿਣ ਵਾਲੇ ਨੇ। ਸੋ ਸਾਡੀ ਜਿਹੜੀ ਟੀਮ ਹੈ, ਡੀਸੀਪੀ ਇਨਵੈਸਟੀਗੇਸ਼ਨ ਆਲਮ ਵਿਜੇ ਜੀ, ਨਵਜੋਤ ਜੀ ਸਾਡੇ ਏਡੀਸੀਪੀ, ਹਰਮਿੰਦਰ ਸਾਡੇ ਏਸੀਪੀ ਹੋਮੋਸਾਈਡ, ਜਿਨ੍ਹਾਂ ਕੋਲ ਏਸੀਪੀ ਡੀ ਦਾ ਵੀ ਚਾਰਜ ਹੈ, ਔਰ ਅਮੋਲਕ ਸਾਡੇ ਸੀਆਈਏ ਵਨ ਦੇ ਇੰਸਪੈਕਟਰ ਔਰ ਉਹਨਾਂ ਦੀ ਟੀਮ, ਸਾਰਿਆਂ ਨੇ ਬੜੀ ਮਿਹਨਤ ਨਾਲ ਔਰ ਬੜੀ ਵਧੀਆ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ। ਇਹ ਬੰਦੇ ਜਿਹੜੀ ਇਹਨਾਂ ਦੀ ਅਰੈਸਟ ਹੋਈ ਹੈ, ਉਹ ਐਸਕੌਰਟ ਹਸਪੀਟਲ, ਥਾਣਾ ਸਦਰ ਅੰਮ੍ਰਿਤਸਰ ਦੇ ਵਿੱਚ ਹੋਈ ਹੈ, ਫਤਿਹਗੜ੍ਹ ਚੂੜੀਆਂ ਟੁਵਰਡਸ ਵੇਰਕਾ ਬਾਈਪਾਸ, ਜਦੋਂ ਇਹ ਮੋਟਰਸਾਈਕਲ ਤੇ ਜਾ ਰਹੇ ਸੀ, ਕਿਉਂਕਿ ਇੱਕ ਮੋਟਰਸਾਈਕਲ ਵੀ ਇਹਨਾਂ ਦੇ ਵਿੱਚ ਬਰਾਮਦ ਹੋਇਆ ਪੰਜ ਕਿਲੋ ਹੀਰੋਇਨ ਤੋਂ ਬਿਨਾਂ। ਤੇ ਇਹਨਾਂ ਦੀ ਪੁੱਛਗਿੱਛ ਤੋਂ ਜਿਹੜੀ ਰਿਕਵਰੀ ਇਫੈਕਟ ਹੋਈ ਹੈ, ਉਹ ਹੈਗੀ ਮਹਿਦੀਪੁਰ ਪਿੰਡ ਹੈ ਫਤਿਹਗੜ੍ਹ ਚੂੜੀਆਂ ਰੋਡ ਦੇ ਉੱਤੇ, ਥਾਣਾ ਮਜੀਠਾ, ਅੰਮ੍ਰਿਤਸਰ ਰੂਰਲ ਦੇ ਵਿੱਚ। ਸੋ ਇਹਦੇ 'ਚ ਅਸੀਂ ਕੋਈ ਤੁਹਾਡੇ ਨਾਲ ਜ਼ਿਆਦਾ ਡਿਟੇਲ ਤਾਂ ਨਹੀਂ ਸ਼ੇਅਰ ਕਰ ਰਹੇ, ਕਿਉਂਕਿ ਆਪਰੇਸ਼ਨਸ ਅੱਗੇ ਹੋਰ ਚੱਲ ਰਹੇ ਨੇ ਇਹਦੇ 'ਚ। ਬਟ ਇਹਦੇ 'ਚ ਇੱਕ ਗੱਲ ਬੜੀ ਜ਼ਰੂਰੀ ਹੈ ਕਿ ਇਹ ਡੇਰਾ ਬਾਬਾ ਨਾਨਕ ਬੈਲਟ ਜਿਹੜੀ ਹੈ ਬਾਰਡਰ ਦੀ, ਉਹ ਐਕਟਿਵ ਹੋਈ ਹੈ। ਇਸ ਮੋਡਿਊਲ ਦੇ ਪੁੱਛਗਿੱਛ ਤੋਂ ਇਹ ਗੱਲ ਪਤਾ ਲੱਗੀ ਹੈ ਔਰ ਡਰੋਨ ਰਾਹੀਂ ਇਹ ਆਈਆਂ ਕੰਸਾਈਨਮੈਂਟ। ਇਹਦਾ ਕਿੰਗ ਪਿਨ ਜਿਹੜਾ ਹਰਪ੍ਰਤਾਪ ਹੀ ਹੈ ਔਰ ਤਕਰੀਬਨ ਦੋ ਢਾਈ ਮਹੀਨੇ ਤੋਂ ਕਾਫੀ ਐਕਟਿਵ ਹੈ ਔਰ ਇਹਦੇ ਬਾਹਰ ਵੀ ਲਿੰਕ ਨੇ ਤੇ ਅਕ੍ਰੋਸ ਬਾਰਡਰ ਵੀ ਲਿੰਕ ਨੇ। ਜਿਹੜੇ ਦੂਜੇ ਦੋ ਮੁੰਡੇ ਇਹਦੇ ਦੋਸਤ ਹੋਣ ਕਰਕੇ ਪੈਸੇ ਦਾ ਮੇਨ ਫਾਈਨੈਂਸ਼ੀਅਲ ਐਂਗਲ, ਜੋ ਅਕਸਰ ਇਹਨਾਂ ਕੇਸਿਸ ਦੇ ਵਿੱਚ, ਡਰੱਗ ਦੇ ਵਿੱਚ ਹੁੰਦਾ ਹੈ, ਉਹਦੇ ਨਾਲ ਇਹ ਇਨਵੋਲਵਡ ਨੇ। ਤੇ ਇਹਦੇ 'ਚ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨ 'ਚ ਵੱਡੀ ਰਿਕਵਰੀ ਹੋਰ ਹੋਣ ਦੀ ਉਮੀਦ ਹੈ ਸਾਨੂੰ। ਸੋ ਇਹਦੇ 'ਚ ਮੈਂ ਸਾਰੀ ਟੀਮ ਨੂੰ ਸ਼ਾਬਾਸ਼ ਦਿੰਦਾ ਔਰ ਬਹੁਤ ਵਧੀਆ ਇਹਨਾਂ ਨੇ ਕਾਰ ਕਾਰਗੁਜ਼ਾਰੀ ਕੀਤੀ ਹੈ, ਇਹਨਾਂ ਨੂੰ ਵਾਜਬ ਇਨਾਮ ਵੀ ਦਿੱਤੇ ਜਾਣ।